ਇਹ ਜਿਹੜੇ ਅਕਾਲੀ ਦਲ ਦੀ ਸਰਕਾਰ ਵਾਲੇ ਕੀਤੇ ਹੋਏ ਕੰਮ ਜਿਹੜੇ ਨੇ ਹਰਮੀਤ ਸਿੰਘ ਸੰਧੂ ਦੇ, ਜਿਹੜੀ ਆਮ ਵੋਟਰਾਂ ਦੇ ਵਿੱਚ ਜਿਹੜੀ ਆ ਪਸੰਦ ਬਣੀ, ਅਕਾਲੀ ਦਲ ਕਰਕੇ ਆਪਾਂ ਕਹਿ ਲਈਏ ਕਿ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਹੈ ਐਜ ਮਿਲਿਆ ਆ।
ਹੂੰ ਜੀ ਹੂੰ
ਕੋਈ ਆਮ ਆਦਮੀ ਪਾਰਟੀ ਦੀ ਕਿਸੇ ਤਰ੍ਹਾਂ ਦੀ ਕੰਟਰੀਬਿਊਸ਼ਨ ਨਹੀਂ। ਇਹ ਬਿਲਕੁਲ ਨਿਰਪੱਖ ਚੋਣ ਹੁੰਦੀ ਤੇ ਅੱਜ ਨਤੀਜਾ ਜਿਹੜਾ ਆ ਬਿਲਕੁਲ ਇੱਕ ਤੇ ਦੋ ਨੰਬਰ ਦੀ ਪੋਜੀਸ਼ਨ ਦੇ ਵਿੱਚ ਉਲਟਾ ਹੁੰਦਾ।
ਹੂੰ ਕਮਬੈਕ ਹੋ ਗਿਆ ਜੀ ਅਕਾਲੀ ਦਲ ਦਾ ਇਸ ਦੇ ਨਾਲ?
ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸ਼ਕਤੀ ਨਹੀਂ ਰੋਕ ਸਕਦੀ ਕਿ ਉਹ ਪੰਜਾਬ ਦੇ ਵਿੱਚ ਜਿਹੜਾ ਆ, ਪੰਜਾਬ ਦੀ ਸੱਤਾ ਜਿਹੜੀ ਹੈ, ਪੰਜਾਬ ਦੀ ਸੇਵਾ ਜਿਹੜੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਵੇ।
ਹੂੰ ਹੂੰ ਹੂੰ
ਉਸ ਲੜਕੀ ਨੇ ਜਿਹੜਾ ਆਪਣੀ ਲੀਡਰਸ਼ਿਪ ਐਸਟੈਬਲਿਸ਼ ਕੀਤੀ ਹੈ, ਜੋ ਉਹਨੇ ਬਤੌਰ ਆਗੂ ਦੇ ਤੌਰ ਤੇ ਉੱਭਰੀ ਹੈ, ਹਾਂਜੀ, ਉਹਦੀ ਉਹਦੀ ਵੀ ਬੜੀ ਵੱਡੀ ਕੰਟਰੀਬਿਊਸ਼ਨ ਹੈ, ਪਰ ਖਾਸ ਕਰਕੇ ਸਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮਿਹਨਤ
ਹੂੰ ਜੀ ਜੀ ਜੀ। ਤੁਸੀਂ ਸਮਝਦੇ ਹੋ ਕਿ ਜੇ ਮਨਦੀਪ ਸਿੰਘ ਜਾਂ ਇਹ ਧਿਰਾਂ ਆਪਣਾ ਕੋਈ ਕੈਂਡੀਡੇਟ ਨਾ ਉਤਾਰਦੀਆਂ ਤਾਂ ਸਿੱਧੇ ਤੌਰ ਤੇ ਅਕਾਲੀ ਦਲ ਜਿੱਤ ਸਕਦਾ ਸੀ? ਕਿਉਂਕਿ ਮਨਦੀਪ ਸਿੰਘ ਦਾ ਵੀ ਇੱਕ ਬਿਆਨ ਆਇਆ, ਉਹ ਕਹਿੰਦੇ ਕਿ ਜੇ ਮੈਂ ਨਾ ਖੜਾ ਹੁੰਦਾ ਤਾਂ ਇਹਦਾ ਫਾਇਦਾ ਅਕਾਲੀ ਦਲ ਨੂੰ ਹੋਣਾ ਸੀ।
ਜਿੰਨੀ ਵੀ ਇਹਨੂੰ ਵੋਟ ਪਈ ਆ, ਉਹ ਨਾ ਤੇ ਕਿਸੇ ਧਿਰ ਨੂੰ ਪਈ ਹੈ, ਨਾ ਕਿਸੇ ਧੜੇ ਨੂੰ ਪਈ ਹੈ, ਤੇ ਨਾ ਮਨਦੀਪ ਸਿੰਘ ਨੂੰ ਪਈ ਹੈ, ਉਹ ਸੰਦੀਪ ਸਿੰਘ ਸਨੀ ਨੂੰ ਪਈ ਹੈ।
ਜੀ।
ਹਰਮੀਤ ਸਿੰਘ ਸੰਧੂ ਜਿਹੜਾ ਸਮਝਦਾ ਸੀਗਾ ਕਿ ਮੈਂ ਸਮੁੱਚਾ ਅਕਾਲੀ ਦਲ ਹੂੰਝ ਕੇ ਲੈ ਚੱਲਿਆ, ਜਦੋਂ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਸੀਗਾ।
ਠੀਕ ਹੈ,
ਔਰ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਦੀ ਜ਼ਬਾਨ ਤੇ ਹੈ ਕਿ ਆਮ ਆਦਮੀ ਪਾਰਟੀ ਦਾ ਸ਼ਾਇਦ ਹੀ ਕੋਈ ਵਿਰਲਾ ਹੀ ਜਿੱਤੇ।
ਜੀ ਸੋ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ। ਆਮ ਆਦਮੀ ਪਾਰਟੀ ਯਾਨੀ ਕਿ ਸੱਤਾ ਧਿਰ ਪਾਰਟੀ ਬਾਰਾਂ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਜਿੱਤ ਗਈ ਹੈ, ਪਰ ਦੂਸਰੇ ਨੰਬਰ ਤੇ ਆਈ ਪਾਰਟੀ ਅਕਾਲੀ ਦਲ ਦੇ ਲਈ ਇੱਕ ਵੱਡਾ ਕਮਬੈਕ ਇਹਨਾਂ ਚੋਣਾਂ ਨੂੰ ਦੇਖਿਆ ਜਾ ਰਿਹਾ। ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਇਸ ਨਤੀਜੇ ਤੋਂ ਬਾਅਦ ਚੰਗਾ ਪਰਫਾਰਮ ਕਰੇਗਾ? ਤੇ ਖਾਸ ਗੱਲ ਇਹ ਰਹੀ ਕਿ ਕਿਸ ਤਰੀਕੇ ਦੇ ਨਾਲ ਫਾਈਟ ਅਕਾਲੀ ਦਲ ਨੇ ਇਸ ਚੋਣ ਦੇ ਵਿੱਚ ਦਿੱਤੀ ਹੈ, ਕਿਸ ਤਰੀਕੇ ਦੀ ਤਿਆਰੀ ਰਹੀ ਸੀ ਅਕਾਲੀ ਦਲ ਦੀ, ਤੇ ਆਖਿਰ ਉਹ ਕਿਹੜੇ ਪੁਆਇੰਟ ਨੇ ਕਿ ਜਿਹੜੇ ਮਨਦੀਪ ਸਿੰਘ ਨੂੰ ਵੀ ਅਕਾਲੀ ਦਲ ਨੇ ਪਿੱਛੇ ਛੱਡਿਆ, ਕਾਂਗਰਸ ਤੇ ਬੀਜੇਪੀ ਨੂੰ ਪਛਾੜਦੇ ਅਕਾਲੀ ਦਲ ਦੂਸਰੇ ਨੰਬਰ ਤੇ ਆਈ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ Virsa Singh Valtoha ਮੌਜੂਦ ਨੇ। ਵਲਟੋਹਾ ਸਾਹਿਬ, ਸਵਾਗਤ ਹੈ। ਸਭ ਤੋਂ ਪਹਿਲਾਂ ਜੇ ਮੈਂ ਤੁਹਾਨੂੰ ਵਧਾਈ ਦੇਵਾਂ ਤਾਂ ਉਸ ਤੇ ਤੁਸੀਂ ਕੀ ਕਹੋਗੇ?
ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ। ਔਰ ਇਹ 'ਚ ਕੋਈ ਦੋਰਾਵਾਂ ਨਹੀਂ ਗਿਆ ਕਿ ਅੱਜ ਜਿੱਥੇ ਸਤਿਗੁਰਾਂ ਦਾ ਸ਼ੁਕਰਾਨਾ ਹੈ ਕਿ ਉਹਨਾਂ ਨੇ ਐਡਾ ਵੱਡਾ ਮਾਣ ਬਖਸ਼ਿਆ, ਤੇ ਉੱਥੇ ਨਾਲ ਹੀ ਇਹ ਜਿਹੜੀ ਵਧਾਈ ਹੈ
ਜੀ
ਉਹਨਾਂ ਅਕਾਲੀ ਯੋਧਿਆਂ ਨੂੰ, ਅਕਾਲੀ ਵਰਕਰਾਂ ਨੂੰ, ਅਕਾਲੀ ਵੋਟਰਾਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਜ਼ਬਰ, ਜ਼ੁਲਮ, ਧੱਕੇ ਦੇ ਹਰ ਤਰ੍ਹਾਂ ਦੇ ਜਿਹੜੇ ਸਰਕਾਰ ਦਾ ਹਰਬਾ ਸੀਗਾ ਉਹਦਾ ਸਾਹਮਣਾ ਕਰਦਿਆਂ ਹੋਇਆਂ ਉਹਨਾਂ ਨੇ ਅਕਾਲੀ ਦਲ ਨੂੰ ਐਡਾ ਵੱਡਾ ਮਾਣ ਦਿੱਤਾ ਹੈ ਤੇ ਦਵਾਇਆ ਹੈ।
ਹੂੰ ਜੀ ਹੂੰ
ਕਿਉਂਕਿ ਕਿਸੇ ਨੂੰ ਓਹਲਾ ਨਹੀਂ ਕਿ ਇਹ ਜਿਹੜੀ ਚੋਣ ਹੈ ਇਹ ਆਮ ਆਦਮੀ ਪਾਰਟੀ ਨੇ ਪੁਲਸੀਆ ਤੰਤਰ ਦੇ ਜ਼ੋਰ ਤੇ ਜਿੱਤੀ ਹੈ।
ਹਾਂਜੀ ਹੂੰ
ਔਰ ਜੇ ਇਹ ਬਿਲਕੁਲ ਨਿਰਪੱਖ ਚੋਣ ਹੁੰਦੀ ਤੇ ਅੱਜ ਨਤੀਜਾ ਜਿਹੜਾ ਆ ਬਿਲਕੁਲ ਇੱਕ ਤੇ ਦੋ ਨੰਬਰ ਦੀ ਪੋਜੀਸ਼ਨ ਦੇ ਵਿੱਚ ਉਲਟਾ ਹੁੰਦਾ।
ਹੂੰ ਪਰ ਵਲਟੋਹਾ ਸਾਹਿਬ, ਅਕਾਲੀ ਦਲ ਦੀ ਸ਼ਿਕਾਇਤ ਤੋਂ ਬਾਅਦ ਹੀ ਚੋਣ ਕਮਿਸ਼ਨ ਨੇ ਹਟਾਇਆ ਐਸਐਸਪੀ ਨੂੰ।
ਇਹ 'ਚ ਕੋਈ ਦਰਾਵਾਂ ਨਹੀਂ ਗਿਆ ਕਿ ਦੋ ਡੀਐਸਪੀ ਬਦਲੇ ਆ, ਇੱਕ ਐਸਐਚਓ ਬਦਲਿਆ ਆ, ਇੱਕ ਐਸਐਸਪੀ ਬਦਲਿਆ ਆ।
ਹੂੰ ਜੀ।
ਪਰ ਹੈਰਾਨੀ ਇਸ ਗੱਲ ਦੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਇਹਨਾਂ ਐਕਸ਼ਨਾਂ ਦਾ ਵੀ
ਹੂੰ
ਜਿਹੜੀ ਅਫਸਰਸ਼ਾਹੀ ਸੀ, ਖਾਸ ਕਰਕੇ ਪੁਲਿਸ ਮਹਿਕਮਾ ਸੀਗਾ, ਉਹਨਾਂ ਦੇ ਉੱਤੇ ਥੱਲੇ ਕਿਸੇ ਤਰ੍ਹਾਂ ਦਾ ਕੋਈ ਅਸਰ ਨਜ਼ਰ ਨਹੀਂ ਆਇਆ।
ਜੀ।
ਉਹਨਾਂ ਦਾ ਜਿਹੜਾ ਧੱਕਾ ਆ ਉਹ ਲਗਾਤਾਰ ਬਰਕਰਾਰ ਰਿਹਾ।
ਹੂੰ
ਤੁਸੀਂ ਇਹ ਦੇਖ ਲਓ ਕਿ ਉਸ ਤੋਂ ਬਾਅਦ ਵੀ ਮਤਲਬ ਲਗਭਗ ਪੰਜਾਹ ਵਰਕਰਾਂ ਦੇ ਉੱਤੇ ਮੁਕੱਦਮੇ ਦਰਜ ਕੀਤੇ ਗਏ।
ਜੀ।
ਸੌ ਤੋਂ ਵੱਧ ਵਰਕਰਾਂ ਦੇ ਘਰਾਂ ਦੇ ਉੱਤੇ ਲਗਾਤਾਰ ਰੇਡ ਜਿਹੜੀ ਹੈ, ਕਿਸੇ ਨਾ ਕਿਸੇ ਬਹਾਨੇ ਦੇ ਨਾਲ ਕਿਸੇ ਨੂੰ ਥਾਣੇ ਸੱਦਿਆ ਜਾਂਦਾ ਸੀ, ਕਿਸੇ ਨੂੰ ਐਸਡੀਐਮ ਦੇ ਸੱਦਿਆ ਜਾਂਦਾ ਸੀ, ਕਿਸੇ ਨੂੰ ਬੀਡੀਪੀਓ ਦੇ ਸੱਦਿਆ ਜਾਂਦਾ ਸੀਗਾ।
ਹੂੰ ਜੀ।
ਤੇ ਬਿਨਾਂ ਕਿਸੇ ਕਾਰਨ ਤੋਂ ਵੀ ਘਰਾਂ ਦੇ ਉੱਤੇ ਰੇਡ ਮਾਰੀ ਜਾਂਦੀ ਸੀ ਦਹਿਸ਼ਤ ਪੈਦਾ ਕਰਨ ਲਈ।
ਹੂੰ
ਔਰ ਸ਼ਾਬਾਸ਼ ਅਕਾਲੀ ਵਰਕਰਾਂ ਦੇ ਜਿਹੜੇ ਇੱਕ ਬੰਨੇ ਤੇ ਲੋਕਾਂ ਦੇ ਵਿੱਚ ਪ੍ਰਚਾਰ ਕਰਦੇ ਸੀ, ਆਪਣੀ ਪਾਰਟੀ ਦਾ ਜਿਹੜਾ ਏਜੰਡਾ ਉਹ ਪਹੁੰਚਾਉਂਦੇ ਸੀ, ਤੇ ਦੂਜੇ ਬੰਨੇ ਪੁਲਿਸ ਤੋਂ ਵੀ ਬਚ ਕੇ ਰਹਿੰਦੇ ਸੀ।
ਹੂੰ
ਤੇ ਜਿਨ੍ਹਾਂ ਨੇ ਮੇਰਾ ਖਿਆਲ ਘੱਟੋ ਘੱਟ ਮਗਰਲੀਆਂ ਪੰਦਰਾਂ ਰਾਤਾਂ ਜਿਹੜੀਆਂ ਨੇ ਉਹ ਆਪਣੇ ਘਰਾਂ 'ਚ ਸੌਂ ਕੇ ਨਹੀਂ ਗੁਜ਼ਾਰੀਆਂ।
ਜੀ ਤੇ ਮਤਲਬ ਕਹਿਣ ਦਾ ਤੁਹਾਡਾ ਇਹੀ ਹੈ ਕਿ ਫੇਰ ਇਲੈਕਸ਼ਨ ਨਹੀਂ ਹੋਈ, ਪੁਲਿਸ ਦਾ ਦੁਰਉਪਯੋਗ ਹੋਇਆ।
ਇਹ ਤਾਂ ਕੋਈ ਕਹਿਣ ਵਾਲੀ ਗੱਲ ਥੋੜ੍ਹੀ ਹੈ ਜੀ,
ਹੂੰ
ਇਹ ਤੁਹਾਡੇ ਸਾਹਮਣੇ ਹੀ ਹੈ। ਦਸ ਤਰੀਕ ਰਾਤ ਨੂੰ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ, ਹਾਂਜੀ, ਕਿੰਨੇ ਵਰਕਰਾਂ ਦੇ ਕੀਤੇ ਗਏ ਨੇ, ਤੁਸੀਂ ਉੱਥੋਂ ਹੀ ਹਿਸਾਬ ਲਾ ਲਓ।
ਹੂੰ ਜੀ ਹੂੰ
ਔਰ ਦਸ ਤਰੀਕ ਰਾਤ ਨੂੰ ਕਿੰਨਿਆਂ ਦੇ ਘਰਾਂ ਦੇ ਉੱਤੇ ਰੇਡ ਕੀਤੀ ਗਈ ਹੈ, ਤੁਸੀਂ ਉੱਥੋਂ ਹੀ ਹਿਸਾਬ ਲਾ ਲਓ।
ਜੀ।
ਅਕਾਲੀ ਬੂਥਾਂ ਤੇ ਜਾ ਜਾ ਕੇ ਅਕਾਲੀ ਇਹ ਐਮਸੀ ਫੜਨੇ, ਸਰਪੰਚਾਂ ਨੂੰ ਜਾ ਕੇ ਲੱਭਣਾ, ਉਹਨਾਂ ਨੂੰ ਅੱਗੇ ਲਾ ਕੇ ਭਜਾਉਣਾ, ਉਹਨਾਂ ਨੂੰ ਡਰਾਉਣਾ, ਉਹਨਾਂ ਨੂੰ ਨਜ਼ਰਬੰਦ ਕਰਨਾ, ਅਕਾਲੀ ਬੂਥਾਂ ਤੇ ਜਾ ਕੇ ਤਲਾਸ਼ੀ ਲੈਣੀ, ਇਹ ਕੀ ਇਹ ਦਹਿਸ਼ਤ ਨਹੀਂ ਸੀ?
ਜੀ ਹੂੰ ਹੂੰ
ਜਦੋਂ ਜਦੋਂ ਇੱਕ ਪਾਸੇ ਵਰਕਰ ਨੇ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਲੜਨਾ ਹੈ ਕਿ ਕੇਵਲ ਤੇ ਕੇਵਲ ਵੋਟ ਭੁਗਤਾਉਣੀ ਹੈ ਤੇ ਲਿਆਉਣੀ ਹੈ, ਤੇ ਦੂਜੇ ਬੰਨੇ ਉਹ ਜਾਨ ਬਚਾਉਂਦਾ ਫਿਰੇ ਕਿ ਮੈਨੂੰ ਕਿਤੇ ਪੁਲਿਸ ਨਾ ਚੱਕ ਲਵੇ, ਹਾਂਜੀ, ਪੁਲਿਸ ਮੈਨੂੰ ਲੱਭਦੀ ਫਿਰਦੀ ਹੈ, ਤੇ ਉੱਥੇ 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 ਕਾਹਦੀ ਨਿਰਪੱਖ ਰਹਿ ਗਈ?
ਜੀ, ਹੂੰ ਹੂੰ ਜੀ, ਠੀਕ ਹੈ। ਅੱਛਾ, ਦੂਸਰਾ ਸਵਾਲ ਇਹ ਬਣਦਾ ਹੈ ਕਿ ਮਨਦੀਪ ਸਿੰਘ ਨੂੰ ਲੈ ਕੇ ਆਂਦਾ ਵਾਰਿਸ ਪੰਜਾਬ ਦੇ ਨੇ, ਹਮਾਇਤ ਕੀਤੀ ਅਕਾਲੀ ਦਲ ਅੰਮ੍ਰਿਤਸਰ ਨੇ, ਹਮਾਇਤ ਕੀਤੀ ਤੁਹਾਡੇ ਨਾਲੋਂ ਵੱਖਰੇ ਹੋਏ ਅਕਾਲੀ ਦਲ ਦੇ ਆਗੂਆਂ ਨੇ ਜਾਂ ਅਕਾਲੀ ਦਲ ਜਿਹੜਾ ਪੁਨਰ ਸੁਰਜੀਤੀ ਨਾਂ ਦੀ ਪਾਰਟੀ ਹੈ, ਤਮਾਮ ਪਾਰਟੀਆਂ ਨੇ, ਪੰਥਕ ਧਿਰਾਂ ਨੇ ਹਮਾਇਤ ਕੀਤੀ ਮਨਦੀਪ ਸਿੰਘ ਦੀ। ਤੁਸੀਂ ਸਮਝਦੇ ਹੋ ਕਿ ਜੇ ਮਨਦੀਪ ਸਿੰਘ ਜਾਂ ਇਹ ਧਿਰਾਂ ਆਪਣਾ ਕੋਈ ਕੈਂਡੀਡੇਟ ਨਾ ਉਤਾਰਦੀਆਂ ਤਾਂ ਸਿੱਧੇ ਤੌਰ ਤੇ ਅਕਾਲੀ ਦਲ ਜਿੱਤ ਸਕਦਾ ਸੀ? ਕਿਉਂਕਿ ਮਨਦੀਪ ਸਿੰਘ ਦਾ ਵੀ ਇੱਕ ਬਿਆਨ ਆਇਆ, ਉਹ ਕਹਿੰਦੇ ਕਿ ਜੇ ਮੈਂ ਨਾ ਖੜਾ ਹੁੰਦਾ ਤਾਂ ਇਹਦਾ ਫਾਇਦਾ ਅਕਾਲੀ ਦਲ ਨੂੰ ਹੋਣਾ ਸੀ।
ਕੁਦਰਤੀ ਹੈ ਕਿ ਮਨਦੀਪ ਸਿੰਘ ਨੂੰ ਜਿਹੜਾ ਖੜਿਆ ਕੀਤਾ ਗਿਆ, ਚਾਹੇ ਉਹ ਇਸ ਗੱਲ ਦਾ ਦਾਅਵਾ ਕਰਦਾ ਕਿ ਮੈਂ ਆਜ਼ਾਦ ਖੜਾ ਹੋਇਆ ਹਾਂ ਜਾਂ ਦੂਸਰੀਆਂ ਧਿਰਾਂ ਦਾ ਦਾਅਵਾ ਕਰਦੀਆਂ ਕਿ ਉਹ ਸਾਡਾ ਉਮੀਦਵਾਰ ਹੈ।
ਹੂੰ ਜੀ।
ਮੈਂ ਜੇ ਕਹਿ ਦੇਵਾਂ ਕਿ ਜਿੰਨੀ ਵੀ ਇਹਨੂੰ ਵੋਟ ਪਈ ਆ, ਉਹ ਨਾ ਤੇ ਕਿਸੇ ਧਿਰ ਨੂੰ ਪਈ ਹੈ, ਨਾ ਕਿਸੇ ਧੜੇ ਨੂੰ ਪਈ ਹੈ, ਤੇ ਨਾ ਮਨਦੀਪ ਸਿੰਘ ਨੂੰ ਪਈ ਹੈ, ਉਹ ਸੰਦੀਪ ਸਿੰਘ ਸਨੀ ਨੂੰ ਪਈ ਹੈ।
ਜੀ।
ਸੰਦੀਪ ਸਿੰਘ ਸਨੀ ਜਿਹਦੀ ਅਹ ਸਿੱਖ ਕੌਮ ਵਾਸਤੇ ਜਿਹੜਾ ਉਹਨੇ ਕਦਮ ਚੁੱਕੇ ਹੈ, ਹਾਂਜੀ, ਜਿਹੜਾ ਸਿੱਖ ਸੈਂਟੀਮੈਂਟਸ ਹੈ, ਉਹਦੇ ਕਰਕੇ ਜਿਹੜੀ ਹੈ ਉਹ ਸੰਦੀਪ ਸਿੰਘ ਸਨੀ ਦੇ ਨਾਂ ਤੇ ਮਨਦੀਪ ਸਿੰਘ ਨੂੰ ਵੋਟ ਪਈ ਹੈ।
ਜੀ, ਹੂੰ ਜੀ, ਵੋਟ ਪਈ ਹੈ। ਤੇ ਜੇ ਮਨਦੀਪ ਸਿੰਘ ਦੀ ਥਾਂ ਤੇ, ਵਲਟੋਹਾ ਸਾਹਿਬ ਮੈਂ ਇੱਕ ਜਨਰਲ ਕੁਐਸਚਨ ਪੁੱਛ ਰਿਹਾ, ਜੇ ਮਨਦੀਪ ਸਿੰਘ ਦੀ ਥਾਂ ਤੇ ਸੰਦੀਪ ਸਿੰਘ ਨੂੰ ਇਹ ਬਣਾਇਆ ਹੁੰਦਾ, ਭਾਈ ਸੰਦੀਪ ਸਿੰਘ ਉਮੀਦਵਾਰ ਹੁੰਦੇ, ਤਾਂ ਤੁਹਾਨੂੰ ਕੀ ਲੱਗਦਾ ਕਿ ਸ਼ਾਇਦ ਰਿਜ਼ਲਟ ਕੁਝ ਹੋਰ ਹੁੰਦਾ?
ਨਹੀਂ, ਜੇ ਇਹਦਾ ਤੇ ਹੁਣ ਕੋਈ ਜਵਾਬ ਨਹੀਂ ਦਿੱਤਾ ਜਾ ਸਕਦਾ, ਪਰ ਮੇਰਾ ਮੇਰਾ ਮਕਸਦ ਇੰਨਾ ਗਿਆ ਹੈ, ਜਾਂ ਮੈਂ ਇਹੀ ਕਹਾਂਗਾ ਕਿ ਹੋ ਸਕਦਾ ਹੈ ਕਿ
ਹੂੰ ਹੂੰ
ਇਹ ਇਲੈਕਸ਼ਨ ਜਿਹੜੀ ਹੈ, ਜੇ ਅੱਜ ਉਹਨੂੰ ਉੱਨੀ ਹਜ਼ਾਰ ਵੋਟ ਪਈ ਹੈ, ਇਸ ਤੋਂ ਘੱਟ ਵੀ ਸਕਦੀ ਸੀਗੀ।
ਹਾਂਜੀ ਹੂੰ
ਇਹ ਤੇ ਜੇ ਦਾ ਤਾਂ ਕੋਈ ਜਵਾਬ ਨਹੀਂ ਨਾ ਹੁੰਦਾ ਜੀ।
ਠੀਕ ਹੈ।
ਪਰ ਮੇਰਾ ਕਹਿਣ ਦਾ ਮਤਲਬ ਜਿੰਨੀ ਵੀ ਪਈ ਹੈ, ਉਹ ਜਿਹੜਾ ਉਹ ਸਿੱਖ ਸੈਂਟੀਮੈਂਟ ਸੀਗਾ, ਹਾਂਜੀ, ਉਹ ਉਹਦੇ ਕਰਕੇ ਜਿਹੜਾ ਆ ਉਹ ਸੰਦੀਪ ਸਿੰਘ ਸਨੀ ਨੂੰ ਵੋਟ ਪਈ ਹੈ, ਨਾ ਉਹ ਮਨਦੀਪ ਸਿੰਘ ਨੂੰ ਪਈ ਹੈ, ਨਾ ਕਿਸੇ ਹੋਰ ਧਿਰ ਨੂੰ ਪਈ ਹੈ।
ਹੂੰ ਜੀ, ਹੂੰ ਹੂੰ
ਪਰ ਜਿਹੜਾ ਤੁਸੀਂ ਇੱਥੋਂ ਦੇਖੋ ਕਿ ਚਲੋ ਮਨਦੀਪ ਸਿੰਘ ਸਾਡੇ ਬੱਚਿਆਂ ਵਰਗਾ, ਮੈਂ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਉਹਦੇ ਜਿਹੜੇ ਸ਼ਬਦ ਨੇ ਇਹ ਉਹਨਾਂ ਸ਼ਬਦਾਂ ਦਾ ਪ੍ਰਗਟਾਵਾ ਹੈ ਜਿਹੜੀ ਵਿਦਨ ਦਾ ਉਹਨਾਂ ਗਰੁੱਪਾਂ ਦੇ ਗੱਲ ਚੱਲਦੀ ਸੀਗੀ, ਜਿਹੜੇ ਉਹ ਧੜੇ ਸੀ ਜਿਹੜੇ ਅਕਾਲੀ ਦਲ ਦੇ ਵਿਰੁੱਧ ਇਲੈਕਸ਼ਨ ਲੜ ਰਹੇ ਸੀ, ਪੰਥਕ ਹੋਣ ਦੀ ਗੱਲ ਕਰਦੇ ਸੀ, ਉਹਨਾਂ ਦਾ ਇੱਕੋ ਇੱਕ ਸੀਗਾ ਵੀ ਆਪਾਂ ਅਕਾਲੀ ਦਲ ਨੂੰ ਨਹੀਂ ਜਿੱਤਣ ਦੇਣਾ, ਜਿਹ 'ਚੋਂ ਕਾਮਯਾਬ ਵੀ ਹੋਏ।
ਠੀਕ ਹੈ। ਜੀ। ਕਿ ਕਿਹੜੇ ਕਿਹੜੇ ਸ਼ਬਦ? ਜੀ, ਹੂੰ ਠੀਕ ਹੈ,
ਇਹਦਾ ਮਤਲਬ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਹੈ।
ਹੂੰ ਹੂੰ ਪਰ ਇਹਦਾ ਕੀ ਦੂਸਰਾ ਮਤਲਬ ਇਹ ਹੈ ਕਿ ਖੁਦ ਨੂੰ ਪੰਥਕ ਧਿਰਾਂ ਅਖਵਾਉਣ ਵਾਲੀਆਂ ਇਹ ਸਾਰੀਆਂ ਜਿਹੜੀਆਂ ਧਿਰਾਂ ਸੀ ਮਨਦੀਪ ਸਿੰਘ ਦੀ ਸਪੋਰਟ ਦੇ ਵਿੱਚ ਆਈਆਂ, ਕਿ ਤਰਨਤਾਰਨ ਹਲਕੇ ਦੇ ਪੰਥਕ ਵੋਟਰਾਂ ਨੇ ਉਸ ਧਿਰਾਂ ਨੂੰ ਨਕਾਰਤਾ ਹੈ, ਇਹ ਦੂਜਾ ਮਤਲਬ ਸਮਝਦੇ ਹੋ?
ਇਹ 'ਚ ਕੋਈ ਡਰਾਮਾ ਨਹੀਂ ਹੈ ਜੀ।
ਹੂੰ
ਦੇਖੋ, ਇਕੱਤੀ ਹਜ਼ਾਰ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਲੈ ਕੇ ਗਏ ਨੇ।
ਜੀ।
ਹਾਂਜੀ, ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਗਿਣਾਈਆਂ ਨੇ ਜਿਹੜੀਆਂ ਜ਼ਿਆਦਤੀਆਂ ਹੋਈਆਂ ਨੇ ਅਕਾਲੀ ਵਰਕਰਾਂ ਨਾਲ, ਵੋਟਰਾਂ ਨਾਲ, ਜੋ ਮਾਹੌਲ ਬਣਾਇਆ ਗਿਆ ਉਹਦੇ ਬਾਵਜੂਦ, ਹਾਂਜੀ, ਤੇ ਇਹ ਕੁਦਰਤੀ ਹੈ ਕਿ ਇਹ ਇੱਧਰ ਕਿਸੇ ਨੂੰ ਕਿਸੇ ਨੇ ਕੁਛ ਕਿਹਾ ਨਹੀਂ ਗਾ।
ਹੂੰ ਜੀ, ਹੂੰ ਠੀਕ ਹੈ,
ਹਾਂਜੀ, ਪੂਰੀ ਖੁੱਲ੍ਹ ਸੀਗੀ ਤੇ ਉਹਦੇ ਬਾਵਜੂਦ ਵੀ ਜਿਹੜਾ ਪੰਥਕ ਵੋਟਰ ਹੈ ਜਾਂ ਤਰਨਤਾਰਨ ਦਾ ਵੋਟਰ ਹੈ, ਉਹਨਾਂ ਨੇ ਇਹ ਆਪਾਂ ਇੱਕ ਤਰ੍ਹਾਂ ਕਹਿ ਦਈਏ ਕਿ ਉਹ ਸੈਂਟੀਮੈਂਟਸ ਵਾਲੀ ਵੋਟ ਜ਼ਰੂਰ ਪੈ ਗਈ।
ਹੂੰ
ਉਹ ਵੀ ਦੇਖੋ, ਇਸ ਤਰਨਤਾਰਨ ਹਲਕੇ ਦੇ ਵਿੱਚ ਸੂਬੇ ਸਰਹੰਦ ਵਰਗੇ ਲੱਗੇ ਰਹੇ ਨੇ, ਉਹਦਾ ਜ਼ੁਲਮ ਹੈ।
ਹੂੰ ਜੀ,
ਜਾਂ ਆਪਾਂ ਸੁਧੀਰ ਸੂਰੀ ਦੀ ਗੱਲ ਕਰ ਲਈਏ, ਜਿਹਦੀ ਬਕਵਾਸ ਨੂੰ ਚਾਹੇ ਕਿਸੇ ਵੀ ਧਰਮ ਨਾਲ ਕੋਈ ਸੰਬੰਧ ਸੀਗਾ ਜਿਹੜਾ ਪਸੰਦ ਨਹੀਂ ਸੀ ਕਰਦਾ।
ਹੂੰ ਠੀਕ ਹੈ, ਹੂੰ
ਹਾਂਜੀ, ਉਹ ਉਹਦੇ ਕਰਕੇ ਜਿਹੜਾ ਸੰਦੀਪ ਸਿੰਘ ਸਨੀ ਨੂੰ ਵੋਟ ਜਿਹੜੀ ਪੈ ਗਈ ਹੈ।
ਹੂੰ ਹੂੰ
ਬਾਕੀ ਜਿਹੜੀਆਂ ਧਿਰਾਂ ਨੇ ਜਿਹੜੀਆਂ ਆਪਣੇ ਆਪ ਨੂੰ ਕਹਿੰਦੀਆਂ ਕਿ ਅਸੀਂ ਅਸੀਂ ਆ ਧਿਰਾਂ ਜੀ, ਅਸੀਂ ਫਲਾਣੇ ਆ, ਢੀਂਗੜੇ ਆ, ਉਹਨਾਂ ਸਾਰਿਆਂ ਨੂੰ ਲੋਕਾਂ ਨੇ ਤਰਨਤਾਰਨ ਦੇ ਨੇ ਨਕਾਰ ਦਿੱਤਾ ਹੈ।
ਜੀ ਹੂੰ ਜੀ। ਕੁਲਦੀਪ ਸਿੰਘ ਧਾਲੀਵਾਲ ਦਾ ਜਿੱਤ ਤੋਂ ਬਾਅਦ ਇੱਕ ਬਿਆਨ ਆਇਆ, ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀ ਵੀ ਰਹੇ, ਉਹ ਕਹਿੰਦੇ ਅਕਾਲੀ ਦਲ ਨੂੰ ਜ਼ਿਆਦਾ ਖੁਸ਼ ਨਹੀਂ ਹੋਣਾ ਚਾਹੀਦਾ ਕਿ ਇਹ ਜਿਹੜੀ ਵੋਟ ਹੈ ਇਹ ਅਕਾਲੀ ਦਲ ਨੂੰ ਨਹੀਂ ਪਈ, ਅਕਾਲੀ ਦਲ ਦੇ ਉਮੀਦਵਾਰ ਨੂੰ ਪਈ ਹੈ, ਤੇ ਉਮੀਦਵਾਰ ਨੂੰ ਵੀ ਇਸ ਕਰਕੇ ਪਈ ਹੈ ਕਿ ਉਹਦੇ ਪਿੱਛੇ ਇੱਕ ਅੰਮ੍ਰਿਤਪਾਲ ਦੇ ਨਾਂ ਦੇ ਬੰਦੇ ਦਾ ਹੱਥ ਸੀ।
ਦੇਖੋ
ਨਹੀਂ ਮੰਨਦੇ ਹੋ ਤੁਸੀਂ ਕਿ ਇਹ ਉਮੀਦਵਾਰ ਨੂੰ ਵੋਟਾਂ ਪਈਆਂ, ਅਕਾਲੀ ਦਲ ਨੂੰ ਵੋਟਾਂ ਨਹੀਂ ਪਈਆਂ?
ਧਾਲੀਵਾਲ, ਮੈਂ ਮੋਟੀ ਜਿਹੀ ਗੱਲ ਦੱਸ ਦੇਵਾਂ ਜੀ
ਜੀ
ਵੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਮਿਹਨਤ,
ਹੂੰ
ਅਕਾਲੀ ਦਲ ਦੇ ਝੰਡੇ, ਅਕਾਲੀ ਦਲ ਦਾ ਜੋਸ਼, ਅਕਾਲੀ ਦਲ ਦੀ ਮਿਹਨਤ ਜਿਹਦੇ ਵਿੱਚ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਬੜੇ ਵੱਡੇ ਪੱਧਰ ਤੇ, ਉਹਦੇ ਬਾਵਜੂਦ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ, ਕਿਉਂਕਿ ਬਦਲੇ ਹੋਏ ਹਾਲਾਤਾਂ ਵਿੱਚ ਜਿਹੜਾ ਆ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੈ ਕਿ ਜਿਹੜੀ ਇਹ ਪੰਜਾਬ ਨੂੰ ਬਚਾ ਸਕਦੀ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ।
ਹੂੰ ਜੀ, ਹਾਂ ਹੂੰ ਕਮਬੈਕ ਕਮਬੈਕ ਹੋ ਗਿਆ ਜੀ ਅਕਾਲੀ ਦਲ ਦਾ ਇਸ ਦੇ ਨਾਲ?
ਇਸ ਬਿਲਕੁਲ ਕਮਬੈਕ ਔਰ ਸਪਸ਼ਟ ਨਜ਼ਰ ਆ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸ਼ਕਤੀ ਨਹੀਂ ਰੋਕ ਸਕਦੀ ਕਿ ਉਹ ਪੰਜਾਬ ਦੇ ਵਿੱਚ ਜਿਹੜਾ ਆ ਪੰਜਾਬ ਦੀ ਸੱਤਾ ਜਿਹੜੀ ਹੈ, ਪੰਜਾਬ ਦੀ ਸੇਵਾ ਜਿਹੜੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਵੇਗੀ।
ਹੂੰ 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 ਠੀਕ ਹੈ।
ਔਰ ਦੂਸਰੀ ਗੱਲ ਜਿਹੜੀ ਮੈਂ ਕਹਿ ਦੇਵਾਂ, ਇਹ 'ਚ ਕੋਈ ਡਰਾਮਾ ਨਹੀਂ ਗਿਆ ਕਿ ਜਿਹੜੇ ਬੀਬੀ ਸੁਖਵਿੰਦਰ ਕੌਰ ਨੇ ਬੜੇ ਬੇਦਾਗ, ਬੜੇ ਸ਼ਰੀਫ, ਇਮਾਨਦਾਰ ਤੇ ਇੱਕ ਧਰਮੀ ਫੌਜੀ ਪਰਿਵਾਰ ਜਿਹੜਾ ਆ, ਉਹਦੇ ਕਰਕੇ ਵੀ ਜਿਹੜਾ ਆ
ਹੂੰ ਜੀ, ਹੂੰ।
ਉਹਨਾਂ ਦਾ ਆਪਣਾ ਇੱਕ ਰੋਲ ਹੈ। ਔਰ ਖਾਸ ਕਰਕੇ ਜਿਹੜੀ ਬੀਬਾ ਕੰਚਨਪ੍ਰੀਤ ਕੌਰ ਹੈ ਜਿਸ ਤਰ੍ਹਾਂ ਉਹਨਾਂ ਨੇ ਇਹ ਕੰਪੇਨ ਕੀਤੀ ਹੈ, ਜਿਸ ਤਰ੍ਹਾਂ ਉਹ ਮੁਖਰ ਹੋ ਕੇ ਬੋਲੇ ਨੇ, ਜਿਸ ਤਰ੍ਹਾਂ ਉਹ ਉਹਨਾਂ ਨੇ ਘਰ ਘਰ ਤੱਕ ਇੰਨੇ ਡਰ ਦੇ ਬਾਵਜੂਦ ਇੱਕ ਬੰਨੇ ਪੁਲਿਸ ਫੜਨ ਨੂੰ ਫਿਰਦੀ ਸੀ ਹਾਂਜੀ, ਕਈ ਵਾਰ ਡੋਰ ਟੂ ਡੋਰ ਕਰਦਿਆਂ ਹੋਇਆਂ ਇਹ ਪਤਾ ਲੱਗਣਾ ਕਿ ਪੁਲਿਸ ਲੱਭਦੀ ਫਿਰਦੀ, ਉਸ ਵੇਲੇ ਮੋਬਾਈਲ ਬੰਦ ਕਰਕੇ ਉੱਥੋਂ ਨਿਕਲਣਾ।
ਜੀ, ਹਾਂ, ਜੀ,
ਅਖੀਰਲੇ ਦਿਨ ਤੱਕ ਇਹ ਖੇਡਾਂ ਚੱਲਦੀਆਂ ਰਹੀਆਂ ਕਿ ਜੇ ਜੇ ਸੋਲਾਂ ਘੰਟੇ ਕੰਮ ਕਰਨਾ ਆ ਤਾਂ ਸੋਲਾਂ ਘੰਟਿਆਂ ਚੋਂ ਜੇ ਚਾਰ ਘੰਟੇ ਜਾਂ ਪੰਜ ਘੰਟੇ ਕੰਮ ਕਰਨ ਦਾ ਮੌਕਾ ਮਿਲੇ ਤਾਂ ਬਾਕੀ ਪਾਸਾ ਵਟਣਾ ਪੈ ਜੇ।
ਜੀ, ਜੀ,
ਪਰ ਉਹਦੇ ਬਾਵਜੂਦ ਵੀ ਉਸ ਲੜਕੀ ਨੇ ਜਿਹੜਾ ਆਪਣੀ ਲੀਡਰਸ਼ਿਪ ਐਸਟੈਬਲਿਸ਼ ਕੀਤੀ ਹੈ, ਜੋ ਉਹਨੇ ਬਤੌਰ ਆਗੂ ਦੇ ਤੌਰ ਤੇ ਉੱਭਰੀ ਹੈ ਹਾਂਜੀ, ਉਹਦੀ ਉਹਦੀ ਵੀ ਬੜੀ ਵੱਡੀ ਕੰਟਰੀਬਿਊਸ਼ਨ ਹੈ।
ਹੂੰ, ਜੀ,
ਪਰ ਖਾਸ ਕਰਕੇ ਸਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮਿਹਨਤ ਔਰ ਜਿਸ ਤਰ੍ਹਾਂ ਉਹਨਾਂ ਨੇ ਵਰਕਰਾਂ ਨੂੰ ਲਾਮਬੱਧ ਕੀਤਾ, ਵੋਟਰਾਂ ਨੂੰ ਉਹਨਾਂ ਨੇ ਸੱਦਾ ਦਿੱਤਾ ਉਹਦੇ ਬਾਵਜੂਦ ਜਿਹੜੀ ਅੱਜ ਇਕੱਤੀ ਹਜ਼ਾਰ ਵੋਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਪਈ ਹੈ।
ਜੀ, ਜੀ, ਹੂੰ
ਉਹਦੇ ਵਾਸਤੇ ਅਸੀਂ ਲੋਕਾਂ ਦਾ, ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਅੱਜ ਉਹਨਾਂ ਸ਼ਕਤੀਆਂ ਨੂੰ ਜਵਾਬ ਦਿੱਤਾ ਆ। ਹਰਮੀਤ ਸਿੰਘ ਸੰਧੂ ਜਿਹੜਾ ਸਮਝਦਾ ਸੀਗਾ ਕਿ ਮੈਂ ਸਮੁੱਚਾ ਅਕਾਲੀ ਦਲ ਹੂੰਝ ਕੇ ਲੈ ਚੱਲਿਆ, ਜਦੋਂ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਸੀਗਾ, ਹਾਂਜੀ ਤੇ ਅੱਜ ਜੇ ਕੁਲਦੀਪ ਸਿੰਘ ਧਾਲੀਵਾਲ ਦੀ ਸਟੇਟਮੈਂਟ ਦੇ ਉੱਤੇ ਮੈਂ ਰਿਐਕਸ਼ਨ ਦਿੰਦਾ ਹੋਇਆ ਇਹੀ ਕਹੂੰਗਾ ਕਿ ਅੱਜ ਜੇ ਉੱਥੇ ਭਾਵੇਂ ਕਿ ਸਰਕਾਰ ਦੇ ਜ਼ਬਰ ਦੇ ਨਾਲ ਵੀ ਹਰਮੀਤ ਸਿੰਘ ਸੰਧੂ ਦੀ ਜਿੱਤ ਦੇ ਵਿੱਚ ਬੜਾ ਵੱਡਾ ਹਿੱਸਾ ਪਿਆ ਆ ਪਰ ਇਹਦੇ ਇਹ ਜਿਹੜੇ ਅਕਾਲੀ ਦਲ ਦੀ ਸਰਕਾਰ ਵਾਲੇ ਕੀਤੇ ਹੋਏ ਕੰਮ ਜਿਹੜੇ ਨੇ ਹਰਮੀਤ ਸਿੰਘ ਸੰਧੂ ਦੇ, ਜਿਹੜੀ ਆਮ ਵੋਟਰਾਂ ਦੇ ਵਿੱਚ ਜਿਹੜੀ ਆ ਪਸੰਦ ਬਣੀ, ਅਕਾਲੀ ਦਲ ਦਾ ਕੀਤਾ ਹੋਇਆ ਕੰਮ ਜਿਹੜਾ ਆ ਉਹ ਉਹ ਅਕਾਲੀ ਦਲ ਕਰਕੇ ਆਪਾਂ ਕਹਿ ਲਈਏ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਹੈ ਐਜ ਮਿਲਿਆ ਆ।
ਠੀਕ ਹੈ, ਹੂੰ, ਜੀ, ਜੀ, ਹੂੰ, ਜੀ ਹੂੰ,
ਕੋਈ ਆਮ ਆਦਮੀ ਪਾਰਟੀ ਦੀ ਕਿਸੇ ਤਰ੍ਹਾਂ ਦੀ ਕੰਟਰੀਬਿਊਸ਼ਨ ਨਹੀਂ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਦੀ ਜ਼ਬਾਨ ਤੇ ਹੈ ਕਿ ਆਮ ਆਦਮੀ ਪਾਰਟੀ ਦਾ ਸ਼ਾਇਦ ਹੀ ਕੋਈ ਵਿਰਲਾ ਹੀ ਜਿੱਤੇ, ਹੋਰ ਕੋਈ ਨਹੀਂ ਜਿੱਤਦਾ।
ਜੀ ਹੂੰ, ਠੀਕ ਹੈ, ਆਖਰੀ ਸਵਾਲ ਛੋਟਾ ਜਿਹਾ ਹੀ ਹੈ ਵਲਟੋਹਾ ਸਾਹਿਬ, ਕੀ ਲੱਗਦਾ ਤੁਹਾਨੂੰ ਜਿਹੜੇ ਆਗੂ ਤੁਹਾਡੀ ਪਾਰਟੀ ਨਾਲ ਰੁੱਸ ਕੇ ਗਏ, ਜਿਨ੍ਹਾਂ ਨੇ ਦੂਜੀ ਪਾਰਟੀ ਬਣਾਈ, ਇਸ ਨਤੀਜੇ ਨੂੰ ਦੇਖ ਕੇ ਉਸ ਪਾਰਟੀ ਚੋਂ ਕੁਝ ਆਗੂ ਵਾਪਸ ਘਰ ਵਾਪਸੀ ਕਰ ਸਕਦੇ ਨੇ?
ਦੇਖੋ, ਮੇਰਾ ਤਾਂ ਪਹਿਲੀ ਗੱਲ ਅਕਾਲੀ ਦਲ ਦੇ ਨਾਲ ਕੋਈ ਸੰਬੰਧ ਨਹੀਂ ਗਿਆ ਮੈਂ ਅਕਾਲੀ ਦਲ ਤੋਂ ਬਾਹਰ ਹਾਂ ਪਰ ਜਿਸ ਤੱਕ ਮੇਰੇ ਕੋਲੇ ਜਾਣਕਾਰੀ ਹੈ, ਕੋਸ਼ਿਸ਼ਾਂ ਤੇ ਮੇਰਾ ਖਿਆਲ ਪਹਿਲੋਂ ਵੀ ਚੱਲ ਰਹੀਆਂ ਨੇ ਉਹਨਾਂ ਦੀਆਂ ਕਿ ਅਸੀਂ ਅਕਾਲੀ ਦਲ 'ਚ ਆ ਜਾਈਏ, ਜਿਸ ਤਰ੍ਹਾਂ ਦੇ ਉੱਧਰ ਹਾਲਾਤ ਬਣੇ ਪਏ ਨੇ, ਨਿਰਾਸ਼ ਨੇ, ਹਾਂਜੀ, ਫਰਸਟ੍ਰੇਟ ਨੇ।
ਜੀ, ਹੂੰ ਜੀ, ਹੂੰ,
ਜਿਹੜਾ ਵਿਅਕਤੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਨਹੀਂ ਸਾਂਭ ਸਕਿਆ, ਉਹ ਰਾਜਨੀਤਿਕ ਪਲੇਟਫਾਰਮ ਕਿੱਥੋਂ ਸਾਂਭ ਲੂਗਾ?
ਹੂੰ, ਜੀ, ਹੂੰ,
ਹਾਂਜੀ, ਤੇ ਜਿਸ ਤਰ੍ਹਾਂ ਦੀ ਉਹਨਾਂ ਨੂੰ ਉੱਥੇ ਜਲਾਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਤਰ੍ਹਾਂ ਦੀ ਉੱਥੋਂ ਬਤੌਰ ਪ੍ਰਧਾਨ ਦਾ ਰਵੱਈਆ ਸਾਹਮਣੇ ਆ ਰਿਹਾ ਆ ਉਹ ਤੇ ਅੱਗੇ ਉੱਥੋਂ ਨਿਕਲਣਾ ਚਾਹੁੰਦੇ ਨੇ।
ਜੀ, ਹੂੰ,
ਹੁਣ ਲੈਣਾ ਆ ਜਾਂ ਨਹੀਂ ਲੈਣਾ, ਹਾਂਜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਦੇਖਣਾ ਹੈ, ਕਿਉਂਕਿ ਨਵੀਂ ਲੀਡਰਸ਼ਿਪ ਬੜੀ ਜਿਹੜੀ ਹੈ ਉਹਨਾਂ ਹਲਕਿਆਂ 'ਚ ਜਿਨ੍ਹਾਂ ਹਲਕਿਆਂ 'ਚੋਂ ਇਹਨਾਂ ਲੋਕਾਂ ਨੇ ਧੋਖਾ ਦਿੱਤਾ ਆ, ਉਹਨਾਂ ਥਾਵਾਂ ਤੇ ਨਵੀਂ ਲੀਡਰਸ਼ਿਪ ਬੜੀ ਉੱਭਰ ਕੇ ਸਾਹਮਣੇ ਆਈ ਹੈ ਤੇ ਮੇਰਾ ਨਹੀਂ ਖਿਆਲ ਕਿ ਅਕਾਲੀ ਲੀਡਰਸ਼ਿਪ ਮਹਿਸੂਸ ਕਰਦੀ ਹੋਊਗੀ ਕਿ ਹੁਣ ਸਾਨੂੰ ਇਹਨਾਂ ਦੀ ਜ਼ਰੂਰਤ ਹੈ।
ਜੀ, ਹੂੰ ਜੀ।
ਬਾਕੀ ਉਹਨਾਂ ਦੀ ਮਰਜ਼ੀ ਹੈ ਜੀ।
ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਵਲਟੋਹਾ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸਾਹਿਬ ਧੰਨਵਾਦ ਗੱਲਬਾਤ ਕਰਨ ਦੇ ਲਈ। ਸਾਹਿਬ।